ਯਾਰ, ਇਸ ਵਾਰ ਨਾ ਮੈਂ ਸੋਚਣ ਡਿਆ ਵਾਂ ਕਿ ਆਹ ਵਾਲੀ ਗੱਡੀ ਤੇ ਆਹ ਵਾਲੀ ਗੱਡੀ, ਦੋ ਤਿੰਨ ਗੱਡੀਆਂ ਆਪਣੇ ਦੋਸਤ ਨੂੰ ਗਿਫਟ ਕਰਦਾ ਯਾਰ ਮੈਂ।
ਯਾਰ, ਮੈਨੂੰ ਇੱਕ ਚੀਜ਼ ਦੱਸ, ਤੂੰ ਇੰਨਾ ਅਮੀਰ ਕਿਸ ਤਰ੍ਹਾਂ ਆ?
ਯਾਰ, ਅਮੀਰ ਇਸ ਤਰ੍ਹਾਂ ਵਾ ਕਿ ਜਿਹੜਾ ਮੇਰਾ ਡੈਡੀ ਆ, ਉਹਦਾ ਅੱਗੋਂ ਡੈਡੀ ਆ, ਜਿਹੜਾ ਉਹਦਾ... ਓ ਛੋਟੇ, ਇੱਧਰ ਆ, ਗੱਲ ਸੁਣ, ਇੱਧਰ ਆ, ਤੂੰ ਵੀ ਬਹਿ, ਇੱਧਰ ਆ। ਇੱਥੇ ਖਲੋ ਜਾ ਭਾਵੇਂ।
ਮੇਰੇ ਡੈਡੀ ਵਾਲੀ ਗੱਲ ਵਿੱਚ ਰਹਿ ਗਈ।
ਇਹ ਅਮੀਰ ਕਿਸ ਤਰ੍ਹਾਂ ਮੈਂ, ਅਮੀਰ ਤੈਨੂੰ ਦੱਸਦਾ ਕਿਸ ਤਰ੍ਹਾਂ ਮੈਂ। ਮੈਂ ਵੀਰ, ਜਿਹੜਾ ਮੇਰਾ ਡੈਡੀ ਆ, ਉਹਦਾ ਅੱਗੋਂ ਡੈਡੀ ਆ, ਉਹਦਾ ਵੀ ਅੱਗੋਂ ਜਿਹੜਾ ਡੈਡੀ ਆ, ਉਹਨੂੰ ਕੀ?
ਵੀਰ, ਉਹਨੂੰ ਪੜਦਾਦਾ ਕਹਿੰਦੇ ਆ।
ਅੱਛਾ, ਪੜਦਾਦਾ ਕਹਿੰਦੇ, ਹਾਂ।
ਕਿੰਨੇ ਕੁ ਡੈਡੀ ਸੀ ਤੁਹਾਡੇ ਭਾਜੀ?
ਭਾਜੀ, ਡੈਡੀ ਤੇ ਮੇਰਾ ਇੱਕੋ ਹੀ, ਡੈਡੀ ਦਾ ਡੈਡੀ ਫੇਰ।
ਮਤਲਬ ਫੋਟੋ ਕਾਪੀਆਂ ਲਾ ਲਓ, ਅੱਗੇ ਅੱਗੇ ਦੀ ਅੱਗੇ ਫੋਟੋ ਕਾਪੀਆਂ ਹੋ ਗਈਆਂ।
ਯਾਰ, ਤੂੰ ਸਹੀ ਦੱਸਿਆ, ਪੜਦਾਦਾ। ਇਹ ਫੋਟੋ ਕਾਪੀ ਕਹੀ ਜਾਂਦਾ ਵਾ।
ਭਾਜੀ ਵੇਖੋ, ਦਾਦਾ, ਪੜਦਾਦਾ, ਨੱਕੜ ਦਾਦਾ, ਉਹ ਤੋਂ ਅੱਗੇ ਤਾਂ ਕਿਸੇ ਨੂੰ ਪਤਾ ਹੀ ਨਹੀਂ ਅੱਗੇ ਕੀ ਹੁੰਦਾ, ਤੇ ਫਿਰ ਫੋਟੋ ਕਾਪੀਆਂ ਲਾ ਲਓ।
ਓ ਭਰਾਵਾ, ਨੱਕੜ ਦਾਦਾ।
ਜਿੰਦਾ ਜਿੰਦੀ ਚੀਜ਼ ਐ ਉਹ, ਮਤਲਬ ਕਿ ਉਹਨੂੰ ਪੜਦਾਦਾ
ਜਿੰਦੀ ਚੀਜ਼ ਐ ਭਾਜੀ, ਮੈਂ ਕਿਹੜੀ ਮਾਰਤੀ ਆ?
ਤੁਸੀਂ ਤੇ ਫੋਟੋ ਕਾਪੀਆਂ ਕਰੀ ਜਾਂਦੇ ਓ ਅਗਲੇ ਦੀਆਂ।
ਬਈ ਉਹ ਪੜਦਾਦਾ ਨਹੀਂ ਆ, ਇਹਨੇ ਸਹੀ ਕਿਹਾ ਵਾ। ਮੇਰੇ ਡੈਡੀ ਦਾ ਡੈਡੀ ਦਾਦਾ, ਉਹਦਾ ਅੱਗੋਂ ਡੈਡੀ ਪੜਦਾਦਾ, ਇਹਨੇ ਸਹੀ ਕਿਹਾ ਵਾ। ਅਸੀਂ ਨਾ ਪਤਾ ਕੀ ਆ, ਪੁਰਾਣੇ ਆਪਾਂ ਮੇਰੇ ਜਿਹੜੇ ਬਜ਼ੁਰਗ ਆ ਨਾ, ਉਹ ਰਾਜੇ ਮਹਾਰਾਜਾ ਦੇ ਖਾਨਦਾਨ ਚੋਂ ਸੀ ਵੀਰ।
ਕੀ ਭਾਜੀ, ਉੱਥੇ ਕੰਮ ਕੁਮ ਕਰਦੇ ਸੀ?
ਬਈ ਉਹ ਆਪ ਰਾਜੇ ਮਹਾਰਾਜੇ ਸੀ, ਮੈਂ ਉਹਨਾਂ ਦੀ ਸੰਤਾਨ ਹੀ ਯਾਰ, ਮੈਂ ਵੀ, ਮੈਂ ਯਾਰ ਕੀ ਸ਼ਹਿਜ਼ਾਦਾ।
ਤੇ ਫਿਰ ਉਹੋ ਜਿਹੇ ਮਹਾਰਾਜੇ ਹੋਣੇ ਜਿਨ੍ਹਾਂ ਨੇ ਕੱਖ ਕੀਤਾ ਹੀ ਨਹੀਂ ਜ਼ਿੰਦਗੀ ਦੇ ਵਿੱਚ, ਐਵੇਂ ਟਾਈਮ ਟੂਮ ਕੱਢ ਕੇ ਚਲ ਗਏ ਜ਼ਿੰਦਗੀ ਦਾ।
ਨਹੀਂ ਨਹੀਂ ਭਾਜੀ, ਇਹਦੀ ਵੇਖੋ ਕਿੰਨੀਆਂ ਗੱਡੀਆਂ ਖਲੋਤੀਆਂ ਇੱਥੇ।
ਇਹ ਦਾਦੇ ਪੜਦਾਦੇ ਦੇ ਸਮੇਂ ਦੀਆਂ?
ਆਹੋ।
ਭਾਜੀ, ਆਹ ਤੇ ਹੁਣ ਆਈ ਏਦਾਂ ਵੀ 2023 ਚ।
ਸੁਣ ਮੇਰੀ ਗੱਲ ਵੀਰ, ਮੇਰਾ ਜਿਹੜਾ ਪੜਦਾਦਾ ਸੀ, ਜਿਹੜਾ ਉਹਦਾ ਡੈਡੀ ਸੀ, ਉਹਨੂੰ ਨੱਕੜ ਦਾਦਾ ਕਹਿੰਦੇ ਕਿ ਲੱਕੜ ਦਾਦਾ ਕਹਿੰਦੇ, ਕੀ ਕਹਿੰਦੇ ਆ?
ਫੋਟੋ ਕਾਪੀ ਕਹਿੰਦੇ ਭਾਜੀ ਉਹਨੂੰ।
ਯਾਰ, ਇਹ ਕੀ?
ਇਹ ਬੜਾ ਬੋਲਣ ਦੇ, ਇਹਨੂੰ ਅੱਗੇ ਲੈ ਕੇ ਆ ਥੋੜਾ।
ਅੱਗੇ ਨੂੰ ਭਾਜੀ ਮੈਂ ਅਗਲੇ ਬੰਨੇ ਸਟੇਜ ਲਾਉਣੀ ਆ, ਹੈਂ? ਮੈਂ ਮਿਸ ਪੂਜਾ ਆ? ਅੱਗੇ ਆ, ਅੱਗੇ ਆ, ਦੱਸ ਕੀ ਆ?
ਜੇ ਹਿਸਾਬ ਨਾਲ ਬੋਲਣ ਦਾ, ਮੈਨੂੰ ਲੱਗਦਾ ਮਿਸ ਪੂਜਾ ਹੀ ਹੋਣਾ ਤੂੰ।
ਤੂੰ ਚੌਂਕੜੀ ਮਾਰ ਲਈ ਆ, ਕੀ ਗੱਲ, ਤੇਰੇ ਚ ਬਾਬਾ ਆਉਣ ਲੱਗਾ?
ਬਾਬਾ ਤੇ ਨਹੀਂ ਆਉਣ ਲੱਗਾ, ਪਰ ਮੈਂ ਤੈਨੂੰ ਐਕਸਪਲੇਨ ਕਰਨ ਲੱਗਾ ਵੀ ਮੈਂ ਇੰਨਾ ਅਮੀਰ ਕਿਉਂ ਆ।
ਲੱਗਦੇ ਤੇ ਨਹੀਂ ਜੇ ਅਮੀਰ ਤੋਂ।
ਦੱਸ ਯਾਰ, ਇਹਨੂੰ ਮੈਂ ਕੌਣ ਆ?
ਯਾਰ, ਉਹ ਬਾਈ ਹੱਸਦਾ, ਏਡੇ ਏਡੇ ਦੰਦ ਕਿਉਂ ਇਹਦੇ ਬਾਹਰ ਨਿਕਲ ਆਉਂਦੇ ਆ?
ਦੰਦ ਇਹਨੂੰ ਕੁੱਟ ਪਈ ਨਾ ਛੋਟੇ ਹੁੰਦੇ ਬਚਪਨ ਤੋਂ ਹੀ।
ਇਹ ਬਚਪਨ 'ਚ ਮੇਰੇ ਹਿਸਾਬ ਨਾਲ ਕੱਲ ਪਰਸੋਂ ਵੀ ਖਾ ਕੇ ਹਟਿਆ, ਅਜੇ ਤੱਕ ਖਾਣ ਡਿਆ ਕੁੱਟ।
ਇਹ ਦੰਦ ਨਕਲੀ ਲਵਾਏ ਤੇ ਟੁੱਟ ਗਏ ਸੀ ਯਾਰ ਬਚਪਨ 'ਚ, ਇਹ ਕੁੱਟ ਬੜੀ ਖਾਂਦਾ ਹੁੰਦਾ ਸੀ।
ਇਹ ਤੇ ਭਾਜੀ ਰੋਟੀ ਖਾ ਕੇ ਜਬਾੜਾ ਬਾਹਰ ਕੱਢ ਲੈਂਦਾ ਨਾ ਆਪੇ, ਮੈਂ ਢੋ ਲੱਗਾ ਜੇ। ਲੱਗਦਾ ਤੇਰਾ ਵੀ ਜਬਾੜਾ ਨਕਲੀ ਆ, ਜਿੱਡੇ ਵੱਡੇ ਤੇਰੇ ਦੰਦ ਆ। ਹਾਂਜੀ ਵੀਰੇ, ਕੀ ਗੱਲ ਹੋ ਗਈ ਸੀ?
ਮੈਂ ਕਹਿੰਦਾ ਵੀ ਜਿਹੜਾ ਮੇਰੇ ਵੱਡੇ ਵਡੇਰੇ ਆ, ਉਹ ਮਤਲਬ ਰਾਜੇ ਮਹਾਰਾਜਾ ਦੇ ਖਾਨਦਾਨ ਚੋਂ ਸੀ। ਸਾਡੇ ਕਿਲ੍ਹੇ ਹੁੰਦੇ ਸੀ, ਬੜੇ ਬੜੇ ਵੱਡੇ ਕਿਲ੍ਹੇ ਹੁੰਦੇ ਸੀ।
ਮੱਝਾਂ ਲੱਗ ਰਹੇ?
ਓਏ ਨਹੀਂ ਯਾਰ, ਕਿੱਲੇ ਨਹੀਂ, ਕਿਲ੍ਹੇ, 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 ਕਿਲ੍ਹੇ ਬਾਈ, ਕਿਲ੍ਹੇ।
ਕਿਲ੍ਹੇ, ਅੱਛਾ, ਜਿਹੜੇ ਉਹ ਮੂੰਹਾਂ ਤੇ ਕਿੱਲ ਹੋ ਜਾਂਦੇ, ਉਹਨੂੰ ਕਿਲ੍ਹੇ ਕਹਿੰਦੇ ਨੇ।
ਓਏ ਭਰਾਵਾ, ਰਾਜਾ ਮਹਾਰਾਜੇ ਜਿੱਥੇ ਰਹਿੰਦੇ ਹੁੰਦੇ ਸੀ, ਸਿਪਾਹੀ ਹੁੰਦੇ ਸੀ।
ਉਹਨੂੰ ਤਾਂ ਮਹਿਲ ਕਹਿੰਦੇ ਭਾਜੀ।
ਮਹਿਲ ਹੀ ਲਾ ਲਾ, ਮਹਿਲ, ਮਹਿਲ ਦਾ ਨਾਲ ਕਿਲ੍ਹਾ ਵੀ ਹੈਗਾ ਸੀ ਯਾਰ, ਜਿੱਥੇ ਘੇਰਾਬੰਦੀ ਹੁੰਦੀ ਆ ਵੀ ਬਾਹਰੋਂ।
ਅੱਛਾ, ਜਿੱਥੇ ਮਹਾਰਾਜੇ ਘੋੜੇ ਬੰਨ੍ਹ ਦਿੰਦੇ ਸੀ, ਉਹੀ ਤੁਹਾਡੇ ਕੋਲ।
ਆਹੋ।
ਭਾਜੀ, ਉਹ ਤਬੇਲਾ ਹੁੰਦਾ।
ਉਹ ਤਬੇਲੇ ਹੀ ਇਹਨਾਂ ਦੇ ਹੁੰਦੇ ਸੀਗੇ।
ਅੱਛਾ ਅੱਛਾ, ਫੇਰ ਠੀਕ ਆ।
ਮੈਂ ਤੁਹਾਨੂੰ ਦੱਸਦਾ ਵਾਂ ਕੀ ਹੁੰਦਾ ਵਾ। ਇੱਕ ਮਹਿਲ ਹੁੰਦਾ ਵਾ ਤੇ ਮਹਿਲ ਦੇ ਆਲੇ ਦੁਆਲੇ ਜਿਹੜੀ ਬਾਉਂਡਰੀ ਹੁੰਦੀ ਆ, ਉਹਨੂੰ ਕਿਲ੍ਹਾ ਕਹਿੰਦੇ ਆ। ਕਿਲ੍ਹਾ ਮਤਲਬ ਵੀ ਯਾਰ ਘੇਰਾਬੰਦੀ ਹੁੰਦੀ ਆ ਵੀ ਬਾਹਰੋਂ ਕੋਈ ਹਮਲਾ ਨਾ ਕਰ ਸਕੇ।
ਅੱਛਾ, ਤੁਹਾਨੂੰ ਘੇਰਾਬੰਦੀ ਪੈ ਗਈ, ਫਿਰ ਤੁਹਾਡਾ ਟੱਬਰ ਸਾਰਾ ਮਾਰਤਾ ਹੋਣਾ ਨਾ।
ਓ ਜਾ ਯਾਰ ਭਰਾਵਾ।
ਬੜੀ ਪੁੱਠੀਆਂ ਗੱਲਾਂ ਕਰਨ।
ਤੈਨੂੰ ਨਹੀਂ ਪਤਾ, ਸਾਡੇ ਕੋਲ ਹਾਥੀ, ਘੋੜੇ, ਊਠ, ਕਈ ਕੁਝ ਹੁੰਦਾ ਸੀ ਸਾਡੇ ਕੋਲ।
ਭਾਜੀ ਤੁਸੀਂ ਸਾਰਾ ਟੱਬਰ ਹੀ ਭੁੱਖੇ ਸੌਂਦੇ ਹੋਣੇ, ਤੁਸੀਂ ਊਠਾਂ ਨੂੰ ਤੇ ਘੋੜਿਆਂ ਨੂੰ ਕਿੱਥੋਂ ਖਵਾ ਦੇਣਾ ਦੱਸੋ?
ਭਾਜੀ ਹੁਣ ਕਿੱਥੇ ਭਜਾ ਤੇ ਜੇ ਘੋੜੇ ਊਠ?
ਕਿੱਡਾ ਤੇਰਾ ਹਾਥੀ ਦੀ ਸੁੰਡ ਵਰਗਾ ਮੂੰਹ ਆ, ਫੁਗਰੀ ਵੀ ਕਿਸੇ ਹਿਸਾਬ ਨਾਲ ਵੱਜਦੀ ਹੈ ਕਿ ਅੱਗੋਂ ਦੱਸ।
ਭਰਾਵਾ, ਕਹਿਣ ਦਾ ਮਤਲਬ ਇਹ ਵੀ ਰਾਜੇ ਮਹਾਰਾਜੇ ਹੀ ਯਾਰ, ਪੈਸਾ ਬੜਾ ਸੀ।
ਤੇ ਉਹ ਤਾਂ ਆਪਣੀ ਜਗ੍ਹਾ ਤੇ ਹੈ ਹੀ, ਤੇ ਉਹਨਾਂ ਕੋਲ ਪੈਸਾ ਵੀ ਹੈਗਾ, ਤੁਸੀਂ ਆਪਣੀ ਗੱਲ ਕਰੋ।
ਓਏ ਹੁਣ ਕਿੱਥੇ ਉਹ ਪੈਸਾ?
ਤੇ ਬਾਈ ਉਹਨਾਂ ਦਾ ਪੈਸਾ ਤੇ ਮੇਰੇ ਕੋਲ ਵੀ ਪੈਸਾ, ਉਹਨਾਂ ਦਾ ਪੈਸਾ ਹੀ ਆ
ਤੂੰ ਕੀ ਗੱਲ ਉਹਨਾਂ ਦੀ ਕੁੜੀ ਪਾਣੀ 'ਚ ਡੁੱਬਣ ਤੋਂ ਬਚਾਈ ਆ ਵੀ ਜਿਹੜਾ ਉਹਨਾਂ ਨੇ ਤੈਨੂੰ ਪੈਸਾ ਦੇ ਦਿੱਤਾ ਜਾਂਦੇ ਦੀ?
ਯਾਰ। ਮੈਂ ਉਹਨਾਂ ਦੀ ਸੰਤਾਨ ਹੀ ਯਾਰ, ਮੈਨੂੰ ਉਹਨਾਂ ਨੇ ਜਨਮ ਦਿੱਤਾ ਯਾਰ, ਮੇਰਾ ਹੱਕ ਬਣਦਾ ਉਹਨਾਂ ਤੇ ਯਾਰ। ਪਰ ਉਹ ਕਿਲੇ ਤੇ ਯਾਰ ਸਰਕਾਰ ਨੇ ਘੇਰਾਬੰਦੀ ਕਰ ਲਈ ਯਾਰ। ਸਰਕਾਰ ਕਹਿੰਦੀ ਇਹ ਹੁਣ ਸਾਡੀ ਪ੍ਰਾਪਰਟੀ ਹੈਗੀ, ਤੁਸੀਂ ਇੱਥੇ ਵੜ ਨਹੀਂ ਸਕਦੇ। ਸਾਨੂੰ ਉਹਨਾਂ ਨੇ ਆ ਇੱਕ ਘਰ ਦੇ ਦਿੱਤਾ, ਕਹਿੰਦੇ ਉਹਦੇ ਵਿੱਚ ਰਹੀ ਜਾਓ, ਸਾਹਮਣੇ ਜਿਹੜਾ ਘਰ ਹੈਗਾ ਵਾ।
ਸ਼ੁਕਰ ਕਰੋ ਕੁਛ ਤੇ ਦਿੱਤਾ, ਨਹੀਂ ਤੇ ਤੁਹਾਨੂੰ ਤਾਂ ਜੁੱਤੀਆਂ ਦੀ ਲੋੜ ਸੀ।
ਓਏ ਤੁਹਾਡੇ ਕਿਲੇ ਲਿੱਤੇ ਕੋਈ ਜਾਲੀ ਗਏ ਸੀ?
ਤੂੰ ਜੁੱਤੀਆਂ ਨਾ ਕਿਉਂ ਲੈਣਾ ਸੀ?
ਜੁੱਤੀਆਂ ਮਤਲਬ ਪਾਉਣ ਨੂੰ। <laughs> ਭਾਜੀ ਚਿੱਟੀ ਚੱਪਲ ਕਿੱਡੀ ਸੋਹਣੀ ਤੁਹਾਡੀ। ਏਦਾਂ ਇਹ ਵੀ ਮਹਾਰਾਜਿਆਂ ਦੇ ਟਾਈਮ ਦੀ।
ਆਹੋ, ਇਹ ਤੇ ਵੀਰ ਹੁਣ ਹੀ ਅਸੀਂ ਪਾਉਣੀ ਸ਼ੁਰੂ ਕੀਤੀ ਆ, ਪਹਿਲਾਂ ਤਾਂ ਅਸੀਂ ਸੋਨੇ ਦੀਆਂ ਪਾਉਂਦੇ ਹੁੰਦੇ ਹਾਂ
ਮੈਂ ਕਿਹਾ ਸ਼ਾਇਦ ਕਹਿੰਦੇ ਪਹਿਲੇ ਅਸੀਂ ਨੰਗੇ ਪੈਰੇ ਰਹਿੰਦੇ ਹਾਂ। ਅੱਛਾ ਸੋਨੇ ਦੀਆਂ ਪਾਉਂਦੇ ਹੋ, ਠੀਕ ਹੈ।
ਵੀਰ। ਸਾਡਾ ਜਿਹੜਾ ਬੈੱਡ ਹੁੰਦਾ ਸੀ ਨਾ ਸੌਣ ਵਾਲਾ, ਉਹ ਵੀ ਸੋਨੇ ਦਾ ਹੁੰਦਾ ਸੀ।
ਓ ਮਾਈ ਗੋਡ, ਓ ਮਾਈ ਗੋਡ।
ਉਹ ਤੇ ਸੌਣ ਦਾ ਮਜ਼ਾ ਬੜਾ ਆਉਂਦਾ ਹੁੰਦਾ ਸੀ। ਤੇ ਜਿਹੜੀ ਅਸੀਂ ਭੋਜਨ ਕਰਦੇ ਹੁੰਦੇ ਨਾ, ਤੁਸੀਂ ਤੇ ਰੋਟੀ ਰਾਟੀ ਕਹਿੰਦੇ ਨਾ, ਰੋਟੀ ਖਾਣ ਲੱਗੇ, ਡਿਨਰ ਕਰਨ ਲੱਗੇ ਆ, ਅਸੀਂ ਭੋਜਨ ਕਹਿੰਦੇ ਹੁੰਦੇ ਆ। ਐਡੀ ਐਡੀ ਵੱਡੀ ਥਾਲੀ ਹੁੰਦੀ ਸੀ, ਜਿਹਦੇ ਵਿੱਚ ਨਿੱਕੀਆਂ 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 ਸੋਨੇ ਦੇ ਕੌਲੀਆਂ ਹੁੰਦੀਆਂ ਸੀ, ਐਡੇ ਐਡੇ ਵੱਡੇ ਗਲਾਸ ਹੁੰਦੇ ਸੀ।
ਭਾਜੀ ਇੰਨਾ ਬੜਾ ਖਾ ਕੇ ਟੱਟੀਆਂ ਨਹੀਂ ਸੀ ਲੱਗਦੀਆਂ?
ਨਹੀਂ ਤੇ ਤੁਸੀਂ ਥਾਲੀ 'ਚ ਰੋਟੀ ਖਾਣੀ ਸੀ ਕਿ ਲੰਮੇ ਪੈਣਾ ਹੁੰਦਾ ਸੀ? ਐਡਾ ਅਗਲਾ ਕਿਹੜਾ ਹੁੰਦਾ ਓਏ? ਐਡਾ ਤੇ ਚਲੋ ਮੈਂ ਲੱਸੀ ਵਾਲਾ ਸੁਣਿਆ, ਐਡਾ ਕਿਹੜਾ ਹੁੰਦਾ? ਤੁਸੀਂ ਰਾਖਸ਼ ਹੋ ਸਾਰਾ ਟੱਬਰ। ਲੈ ਹੱਸੀ ਜਾਂਦਾ ਆਪਣੀ ਬੇਇੱਜ਼ਤੀ ਤੇ।
ਇਹਨੂੰ ਖਾਨਦਾਨ ਦਾ ਪਤਾ ਹੀ ਨਹੀਂ ਰਾਜਾ ਮਹਾਰਾਜਾ ਦਾ।
ਉਹਨੂੰ ਜਿਹੜਾ ਇਹਨੂੰ ਬਿਠਾਇਆ ਹੀ ਲੱਗ ਗਿਆ, ਉਹਨੂੰ ਕਿਹੜਾ ਪਤਾ ਕੁਛ?
ਮੈਂ ਇਹਨੂੰ ਸਮਝਾਉਂਦਿਆ ਨਾ, ਉਹਨੂੰ ਪਤਾ ਤਾਂ ਹੀ ਲੱਗੂ।
ਮੈਂ ਤੇ ਆਪ ਪਹਿਲੇ ਵੀ ਇੰਨੀ ਥਾਲੀ ਸੁਣੀ, ਬੰਦੇ ਨੇ ਇੰਨੀ ਥਾਲੀ ਖਾ ਕੇ ਟੱਟੀਆਂ ਲੱਗ ਜਾਂਦੀ।
ਲੈ ਉਹ ਤੇ ਲੈ ਟੱਟੀਆਂ ਲਵਾਤੀਆਂ ਤੁਹਾਡੇ ਸਾਰੇ ਟੱਬਰ ਨੂੰ ਇਹਨੇ।
ਓਏ ਭਾਜੀ, ਇਹਦਾ ਸਰੀਰ ਵੇਖੋ, ਇਹਨੂੰ ਲੱਗ ਜਾਂਦੀਆਂ ਵਾ। ਇਹਨੂੰ ਤੇ ਇੰਨਾ ਕੁ ਦੇਸੀ ਘਿਓ ਖਵਾ ਨਾ ਤਾਂ ਲੱਗ ਜਾਂਦੀਆਂ, 10 ਦਿਨ ਹੋਸ਼ ਨਹੀਂ ਰਹਿੰਦੀ। ਸਹੀ ਕਹਿਣਾ।
ਯਾਰ ਤੂੰ ਆਪਣੀ ਗੱਲ ਕਰ, ਮੇਰੀ ਗੱਲ ਕਿਉਂ ਕਰੀ ਜਾਂਦਾ?
ਇਹਨੂੰ ਤੇ ਮੇਰੇ ਸਾਲ ਸੰਘਾ ਦੋ ਤਾਂ ਟੱਟੀਆਂ ਲੱਗ ਜਾਂਦੀਆਂ ਨੇ।
ਇਹਨੂੰ ਤੇ ਐਡੀ ਕੁ ਥਾਲੀ ਦੇ ਦਿੰਦੇ, ਕਹਿਣਾ ਬੜੀ ਵੱਡੀ ਥਾਲੀ ਓਏ। ਭਾਈ ਸੱਚੀ ਐਡੀ ਵੱਡੀ ਥਾਲੀ ਹੁੰਦੀ, ਐਡੀ ਵੱਡੀ ਥਾਲੀ ਸੀ ਤੈਨੂੰ ਮੈਂ ਦੱਸਾਂ, ਐਡੀ ਥਾਲੀ
ਪਹਿਲੇ ਮੇਰੀ ਗੱਲ ਸੁਣ, ਆਪਾਂ ਇਹਨੂੰ ਕਿਹਾ ਸਾਰਾ ਕੁਝ ਦੱਸਣਾ ਹੈਗਾ ਕੌਣ?
ਯਾਰ। ਓਏ ਤੂੰ
ਭਾਈ ਤੁਸੀਂ ਆਪੇ ਆਵਾਜ਼ ਮਾਰੀ ਮੈਨੂੰ, ਵੈਸੇ ਤਾਂ ਮੈਂ ਇੱਥੇ ਆਪਣੇ ਯਾਰ ਦੋਸਤਾਂ ਨਾਲ ਆਇਆ ਆ।
ਅਸਲੀ ਗੱਲ ਪਤਾ ਕੀ ਹੈਗੀ ਆ, ਜਦੋਂ ਨਾ ਅਸੀਂ ਆਪਣੇ ਖਾਨਦਾਨ ਦੀਆਂ ਗੱਲਾਂ ਕਰਦੇ ਨਾ ਤੇ ਸਾਨੂੰ ਨਾ ਬੜਾ ਮਾਣ ਮਹਿਸੂਸ ਹੁੰਦਾ ਵਾ।
ਆਹ ਮਾਣ ਮਹਿਸੂਸ ਹੁੰਦਾ, ਉਹਨਾਂ ਨੇ 1947 ਦੀ ਵੰਡ ਅੱਗੇ ਹੋ ਕੇ ਕਰਾਈ ਸੀ।
ਤੇ ਯਾਰ 1947 ਤੋਂ ਪਹਿਲਾਂ ਦੇ ਸਾਡੇ ਕੋਲ ਰਾਜ ਭਾਗ ਰਿਹਾ ਯਾਰ। ਫਿਰ ਮੈਨੂੰ ਹੁੰਦਾ ਵੀ ਅਸੀਂ ਜਿਹੜੀ
ਚੰਗਾ ਹੋਇਆ ਖੁੱਸ ਗਏ ਤੁਹਾਡੇ ਕੋਲ ਰਾਜ ਭਾਗ, ਜੇ ਹੁਣ ਤੁਹਾਡੇ ਕੋਲ ਹੁੰਦੇ ਤਾਂ ਮੇਰੇ ਹਿਸਾਬ ਨਾਲ ਦੇਸ਼ ਅਜੇ ਵੀ ਗੁਲਾਮ ਹੋਣਾ ਸੀ।
ਯਾਰ ਉਹ ਗੱਲ ਨਹੀਂ ਕਿ ਮੈਂ
ਉਹ ਕਿੱਡਾ ਇਹਦਾ ਮਹਾਤਮਾ ਗਾਂਧੀ ਦੀ ਐਨਕ ਵਰਗਾ ਮੂੰਹ ਆ ਓਏ। ਹਾਂ ਦੱਸ ਤੂੰ ਦੱਸ।
ਇਹ ਉਹਨਾਂ ਦੇ ਖਾਨਦਾਨ ਚੋਂ ਹੀ ਆ,
ਅੱਛਾ ਗਾਂਧੀ ਜੀ ਇਹਦੇ ਤਾਇਆ ਜੀ ਸੀ।
ਇਹ ਗਾਂਧੀ ਪਰਿਵਾਰ ਚੋਂ ਹੀ ਆ। ਮੇਰੀ ਗੱਲ ਸੁਣੋ, ਤੇ ਮੈਂ ਚਾਹੁੰਦਾ ਵੀ ਆਲੇ ਦੁਆਲੇ ਦੇ ਵਿੱਚ ਮੈਂ ਸਪੀਕਰ ਲਾ ਕੇ ਸਾਰਿਆਂ ਨੂੰ ਦੱਸਾਂ। ਇਸ
ਤੈਨੂੰ ਕਿਸੇ ਨੇ ਸਪੀਕਰ ਅੱਗੇ ਹੋਣ ਨਹੀਂ ਦੇਣਾ ਵੀਰੇ।
ਕਰਕੇ ਤੂੰ ਲਾਗੋਂ ਲੰਘਣ ਦਾ ਨਾ, ਮੇਰੇ ਕੋਲ ਵੇਖਿਆ ਨਹੀਂ ਗਿਆ ਵੀ ਯਾਰ
ਵੇਖਿਆ ਨਹੀਂ ਗਾ, ਮੇਰੇ ਫੋੜੇ ਹੋਏ ਆ।
ਮੈਂ ਦੱਸਣਾ ਚਾਹੁੰਦਾ ਵੀ ਅਸੀਂ ਕੌਣ ਆ
ਮੈਨੂੰ ਲੱਗ ਗਿਆ ਪਤਾ ਤੁਸੀਂ ਨੰਗ ਜੇ।
ਯਾਰ। ਹੈ ਦੱਸ, ਤੈਨੂੰ ਦੱਸ ਕੀ ਚਾਹੀਦਾ ਵਾ
ਯਾਰ ਇੰਨਾ ਰੌਲਾ ਨਹੀਂ ਪਾਈਦਾ।
ਉਹ ਆਂਦਾ ਹੀ ਨਾ ਰੌਲਾ ਨਹੀਂ ਪਾਈਦਾ, ਇਹਦਾ ਮਤਲਬ ਨੰਗ ਨੇ ਹਨਾ।
ਤੇ ਯਾਰ ਮੇਰੀ ਗੱਲ ਸੁਣ, ਦੋ ਚਾਰ ਗੱਡੀਆਂ ਇਹਦੇ ਨਾਂ ਤੇ ਲਵਾ ਦਈਏ।
ਉਹਨੂੰ ਪੁੱਛ ਲੈ।
ਭਾਜੀ ਤੁਹਾਡੇ ਨਾਲ ਦਾ ਬੰਦਾ ਹੀ ਨਹੀਂ ਇਸ ਦੁਨੀਆ ਤੇ ਹੈਗਾ। ਕਿਹੜੀ ਕਿਹੜੀ ਲਵਾਓਗੇ ਗੱਡੀ ਨਾਲ?
ਮੈਂ ਤੈਨੂੰ ਦੱਸਦਾ ਵਾਂ ਕਿ
ਪਹਿਲੇ ਆਪ ਆਪ ਵਿਖਾ ਦਿਓ ਤੁਹਾਡੇ ਨਾਂ ਕੀ ਆ, ਇਹ ਨਾ ਹੋਵੇ ਕਰਜ਼ਾ ਸਾਰਾ ਤੁਹਾਡੇ ਨਾਂ ਹੀ ਹੋਵੇ, ਉਹ ਮੈਨੂੰ ਤਾਰਨਾ ਪਵੇ।
ਯਾਰ ਮੈਂ ਦੱਸਦਾ ਕੀ ਆ ਮੇਰੇ ਕੋਲ। ਬਰੈਂਪਟਨ ਗੇਟਵੇ ਟਰਮੀਨਲ ਦੇ ਸਾਹਮਣੇ ਜਿਹੜੀ ਪ੍ਰਾਪਰਟੀ ਹੈਗੀ ਆ, ਉਹ ਆਪਣੀ ਹੈਗੀ ਆ।
ਉੱਥੇ ਮਜ਼ਦੂਰੀ ਕਰਦੇ ਰਹੇ।
ਯਾਰ
ਮਤਲਬ ਆਪਣੀ, ਮਤਲਬ ਤੁਹਾਡੇ ਨਾਲ ਰਜਿਸਟਰੀ।
ਆਹ ਵੇਖ ਲਾ, ਮੇਰੀ ਉਂਗਲ ਜਿੱਥੋਂ ਤੱਕ ਜਾਂਦੀ ਆ, ਜਿੱਥੋਂ ਤੱਕ ਜਾਂਦੀ ਆ।
ਭਾਜੀ, ਜਿੱਡੀ ਕਿ ਤੁਹਾਡੀ ਉਂਗਲ ਹੈ, ਮੇਰੇ ਸਾਹ ਇੰਚ ਤੇ ਖਤਮ ਹੋ ਜਾਂਦੀ ਹੈ, ਇੱਥੇ ਘੁੰਮੀ ਜਾਂਦੀ ਹੈ। ਹਾਂਜੀ ਭਾਜੀ, ਅੱਗੋਂ।
ਯਾਰ ਇਹ ਜ਼ਿਆਦਾ ਨਹੀਂ ਮੇਰੀ ਬੇਇੱਜ਼ਤੀ ਕਰੀ ਜਾਂਦਾ ਯਾਰ।
ਨਹੀਂ, ਬੇਇੱਜ਼ਤੀ ਨਹੀਂ ਡਿਆ ਮੈਂ ਕਰਨ।
ਤੂੰ ਵੀ ਕਰਾਈ ਜਾ ਰਿਹਾ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਮੈਂ ਤਾਂ ਚੁੱਪ ਬੈਠਾ, ਤੂੰ ਉਹ ਕਰੀ ਜਾ ਰਿਹਾ, ਤੂੰ ਕਰਾਈ ਜਾ ਰਿਹਾ।
ਫਿਰ ਯਾਰ ਮੈਨੂੰ ਦੱਸ ਵੀ ਮੈਂ ਸਗੋਂ ਭਲੇ ਭਲੇ ਵਾਲੇ ਕੰਮ ਕਰਨੇ ਆ ਵਾ। ਮੈਂ ਆਪਣੇ ਯਾਰਾਂ ਦੋਸਤਾਂ ਨੂੰ ਦੋ ਗੱਡੀਆਂ ਗਿਫਟ ਕਰਨ ਨੂੰ ਫਿਰਦਾ ਵਾਂ, ਤੈਨੂੰ ਵੀ ਯਾਰ ਮੈਂ ਦੇਣੀ ਆ। ਮੈਂ ਵੀਰ ਗੱਲ ਕਾਹਦੀ ਤੁਹਾਡੇ ਤੋਂ ਕਾਹਦਾ ਲੁਕਾ ਯਾਰ, ਮੈਂ ਗੱਡੀਆਂ ਗੁੱਡੀਆਂ ਚੜ੍ਹ ਕੇ ਥੱਕ ਗਿਆ ਵਾਂ। ਮੈਂ ਆਪਣਾ ਲੈ ਲਗਾ ਪ੍ਰਾਈਵੇਟ ਜੈਟ।
ਸ਼ੁਕਰ ਹੈ, ਮੈਂ ਘਰੇ ਕਹਿ ਲੱਗੇ ਹੁਣ ਮੈਂ ਖੋਤਾ ਲੈ ਲੱਗਾ ਆਪਣਾ।
ਯਾਰ ਮੈਂ ਤਾਂ ਹਵਾ 'ਚ ਉੱਡਣ ਦੀ ਗੱਲ ਕਰਨਾ ਤੇ ਇਹ ਖੋਤੇ ਤੇ ਬਿਠਾਉਣ ਦੀ ਗੱਲ ਕਰਨਾ ਮੈਨੂੰ ਯਾਰ।
ਹਵਾ ਨੂੰ ਕੀ ਗੱਲ, ਪਤੰਗ ਤੇ ਚੜ ਜਾ ਤੂੰ ਹਵਾ ਚ ਉੱਡਣਾ ਤੇ।
ਸ਼ੁਕਰ ਕਿਤੇ ਇਹ ਨਹੀਂ ਕਹਿੰਦਾ ਡਰੋਨ ਤੇ, ਤੈਨੂੰ ਡਰੋਨ ਤੇ ਚੜਾਉਣਾ ਵਾ।
ਹਾਂਜੀ।
ਹਵਾ ਤੇ ਚੜ ਕੇ ਕਰਨਾ ਕੀ ਤੂੰ?
ਯਾਰ ਹਵਾ ਦਾ ਕਹਿਣ ਦਾ ਮਤਲਬ ਵੀ ਯਾਰ ਹਵਾ ਦਾ ਚੜ੍ਹਨ ਦਾ ਮਤਲਬ ਇਹ ਆ ਵੀ ਜਹਾਜ਼, ਜਿਹੜੇ ਜਹਾਜ਼ ਉੱਡਦੇ ਆ, ਕਦੀ ਵੇਖੇ ਹੋਏ ਆਈ?
ਹਾਂ
ਕਦੇ ਚੜੇ ਹੋਏ ਆ ਤੇ ਉਹ ਤਾਂ ਟੀਵੀ,
ਮੈਂ ਵੇਖਿਆ, ਇਹਨੂੰ ਪੁੱਛ ਵੇਖੇ।
ਭਾਜੀ, ਇਹ ਚੜ ਕੇ ਕੈਨੇਡਾ ਆਇਆ ਜਹਾਜ਼ ਤੇ?
ਇਹਨੇ ਟੀਵੀ ਟੂਵੀ ਤੇ ਵੇਖੇ ਹੋਣੇ ਯਾਰ।
ਅੱਛਾ, ਤੇ ਇਹ ਕੈਨੇਡਾ ਕਿੱਦਾਂ ਆਇਆ, ਰੁੜ ਕੇ?
ਇਹ ਮੈਨੂੰ ਲੱਗਦਾ ਡੋਂਕੀ ਡੋਂਕੀ ਲੱਗ ਗਿਆ ਯਾਰ।
ਇਹੋ ਜਿਹੇ ਡੌਂਕੀ ਲੱਗ ਜਾਂਦੇ, ਇਹੋ ਜਿਹਾ ਤਾਂ 35 36 ਲੱਖ ਰੁਪਇਆ ਮਰਿਆ ਹੁੰਦਾ, ਮੁੜ ਕੇ ਰਹਿੰਦੇ ਗਣ ਮੈਂ ਮਰ ਜਾਣਾ, ਮੈਂ ਨਹੀਂ ਜੀਣਾ।
ਇਹਨੂੰ ਪੁੱਛ, ਇਹਨੇ ਵੇਖੇ ਜਹਾਜ਼?
ਪਰ ਭਾਊ ਤੂੰ ਦੱਸ ਆਪਣੇ ਬਾਰੇ ਵੀ ਤੂੰ ਸਾਡੇ ਬਾਰੇ ਬੇਇੱਜ਼ਤੀ ਕਰੀ ਜਾਂਦਾ ਸਾਡੀ, ਤੇ ਤੂੰ ਕੌਣ ਆ?
ਭਾਜੀ, ਮੈਂ ਦਰਅਸਲ ਜਿਹੜਾ ਆਪਣਾ ਟੋਰਾਂਟੋ ਦੇ ਵਿੱਚ ਇੰਡੀਅਨ ਏਅਰਲਾਈਨ ਆ, ਉਹ ਸਾਰੇ ਜਹਾਜ਼
ਆਹੋ ਆਹੋ।
ਇਹ ਤੇ ਬੜਾ ਵੱਡਾ ਬੰਦਾ ਨਿਕਲਿਆ ਯਾਰ।
ਯਾਰ ਲੱਗਦਾ ਨਹੀਂ ਇਸ ਤਰ੍ਹਾਂ ਹੈ ਸ਼ਕਲ।
ਮੈਂ ਵੇਖੇ ਆ ਬਾਹਰੋਂ।
ਅੱਛਾ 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 ਅੱਛਾ।
ਮੈਂ ਨਹੀਂ ਕਿਹਾ ਵੀ ਮੇਰੇ ਆ, ਮੈਂ ਐ ਕਰਨ ਤੇ ਡਿਆ ਵੀ ਮੈਂ ਵੇਖੇ ਉਹ ਇੰਡੀਅਨ ਏਅਰਲਾਈਨ ਦੇ ਜਹਾਜ਼।
ਪਰ ਫਿਰ ਪਹਿਲਾਂ ਕਿਉਂ ਨਹੀਂ ਬੋਲਿਆ ਵੀ ਮੈਂ ਵੇਖੀ ਐ ਕਰੀ ਜਾਂਦਾ, ਸਾਨੂੰ ਕੀ ਪਤਾ ਲੱਗਣਾ?
ਥੋੜਾ ਇਸ਼ਾਰਾ ਤੇ ਕਰਾਂ ਵੀ ਮੈਂ ਵੇਖੇ ਆ, ਤੁਸੀਂ ਸੁਣੀ ਮੇਰੀ? ਤੁਸੀਂ ਤੇ ਆਪਣੀਆਂ ਝਾਤਰੀਆਂ ਮਾਰਨ ਲੱਗ ਪਏ ਉਹ ਜਾ।
ਇਹਨੇ ਕਾਹਲੀ ਕੀਤੀ ਆ।
ਆਹੋ, ਤੇ BMW ਵਾਲਾ ਜਿਹੜਾ ਸ਼ੋਰੂਮ ਨਹੀਂ ਆ,
ਯਾਰ, ਦੋ ਵਾਰੀ ਐਂ ਕੀਤਾ,
ਆਹੋ, ਟਾਕੀ ਮਾਰਦਾ ਸੇ। ਇਹੋ ਹੀ ਮਤਲਬ ਹੋਆ।
ਅਗਲੇ ਸ਼ੀਸ਼ੇ ਸਾਫ਼ ਕਰਦਾ ਮੈਂ ਵੱਡੇ ਮੇਨ ਫਰੰਟ ਤੇ।
ਮਤਲਬ ਗੱਲ ਤੇ ਉਹੀ ਸਾਫ, ਗੱਲ ਤੇ ਉਹੀ ਸਾਫ ਸਫਾਈ ਕਰਦਾ, ਟਾਕੀਆਂ ਮਾਰਦਾ ਵਾ।
ਉਹੀ ਹੋ ਗਿਆ, ਟਾਕੀ ਮਾਰਦਾ।
ਇੰਨੀ ਔਕਾਤ ਤੇਰੀ, ਸਾਨੂੰ ਸੁਣਾਉਂਦਾ ਵਾ। ਰਾਜੇ ਮਹਾਰਾਜੇ ਹੁੰਦੇ ਆ, ਲੱਤਾਂ ਘੁੱਟ ਸਾਡੀਆਂ।
ਆਹ ਮਹਾਰਾਜੇ ਹੁੰਦੇ ਆ, ਮਹਾਰਾਜਿਆਂ ਨੂੰ ਪਤਾ ਲੱਗ ਗਿਆ ਨਾ ਸਾਡਾ ਨਾਂ ਨੂੰ ਯੂਜ਼ ਕਰਨ ਡਿਆ, ਉਹਨਾਂ ਨੇ ਟੰਗ ਦੇਣਾ ਜਿੱਦਾਂ ਫਰੂਟ ਵਾਲੀ ਰੇਹੜੀ ਤੇ ਕੇਲੇ ਟੰਗੇ ਹੁੰਦੇ ਆ।
ਜਿਹੜੇ ਜਹਾਜ਼ ਦੀ ਗੱਲ ਕਰਨ ਨਾ, ਉੱਥੇ ਟੰਗਣਾ ਉਹਨਾਂ ਨੂੰ।
ਯਾਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਵੀ ਜੇ ਤੇ ਤੁਸੀਂ ਭਲਾ ਚਾਹੁੰਦੇ ਜੇ ਵੀ ਤੁਹਾਨੂੰ ਕੁਝ ਮੈਂ ਦਾਨ ਕਰਦਾ, ਠੀਕ ਆ।
ਉਹ ਲੈ
ਜਿਹੜੇ ਸਾਡੇ ਵੱਡੇ ਵਡੇਰੇ ਸੀ, ਜਦੋਂ ਉਹਨਾਂ ਕੋਲ ਕੋਈ ਆਉਂਦਾ ਸੀ, ਯਾਤਰੀ ਚੱਲ ਕੇ ਆਉਂਦਾ ਸੀ, ਤੇ ਉਹਨਾਂ ਨੂੰ ਕੋਈ ਚੰਗੀ ਗੱਲ ਕਰਦਾ ਸੀ ਤੇ ਜਿਹਨਾਂ ਨੂੰ ਪਸੰਦ ਆ ਜਾਂਦੀ ਸੀ। ਤੇ ਜਿਹੜੇ ਮੇਰੇ ਦਾਦੇ ਪੜਦਾਦੇ, ਨੱਕੜ ਦਾਦੇ, ਲੱਕੜ ਦਾਦੇ ਜੋ ਵੀ ਹੈਗੇ ਆ
ਲੱਕੜ ਦਾ ਤੇ ਲੱਕੜ ਦਾ ਦੇ ਨਾਲੇ ਇੰਨੀਆਂ ਗੱਲਾਂ ਮੈਂ ਕੀਤੀਆਂ, ਕੋਈ ਨਹੀਂ ਤੈਨੂੰ ਮੇਰੀ ਪਸੰਦ ਆਈ, ਕੋ ਦੇ। ਹਾਂ,
ਭਾਈ, ਉਹ ਦਾਦਾ ਘਰੇ ਬਣਾਇਆ ਸੀ ਲੱਕੜ ਦਾ ਕੀ ਮਤਲਬ?
ਯਾਰ, ਸਾਡੇ ਵਡੇਰੇ, ਸਾਡੇ ਵਡੇਰੇ, ਸਾਡੇ ਵਡੇਰੇ, ਠੀਕ ਆ, ਉਹ ਕੀ ਕਰਦੇ ਸੀ ਕਿ <clears throat> ਜਦੋਂ ਵੀ ਮਤਲਬ ਵੀ ਉਹਨਾਂ ਨੇ ਇੱਕ ਬਟਨ ਦੱਬਣਾ, ਥੱਲੇ ਉਹਨਾਂ ਬਾਲਟੀਆਂ ਭਰ ਭਰ ਕੇ ਆਉਂਦੀਆਂ ਸੋਨੇ ਦੀਆਂ, ਹੀਰਿਆਂ ਦੀਆਂ, ਠੀਕ ਆ।
ਲੱਕੜ ਦਾ ਦੇਣਾ ਘਰ ਲੱਕੜ ਦਾ ਤਿਆਰ ਕੀਤਾ ਹੈ,
ਉਹ ਦੋਵੇਂ ਮੁੱਠਾ ਭਰ ਕੇ ਐ ਸੁੱਟ ਦਿੰਦੇ ਸੀ, ਠੀਕ ਆ।
ਬਾਲਟੀ।
ਯਾਰ ਬਾਲਟੀ ਨਹੀਂ, ਮੁੱਠਾ ਭਰ ਭਰ ਕੇ ਉਹਨਾਂ ਦੇ ਮੁੱਠ ਯਾਰ।
ਉਹ ਖਾਲੀ ਸੁੱਟ ਦਿੰਦੇ ਸੀ ਨਾ।
ਉਹ ਭਰਾਵਾ ਇਹ ਕੀ ਕਰੀ ਜਾਂਦਾ ਵਾ? ਨਾਲੇ ਭਰਾਵਾ ਸਾਡੇ ਹੱਥ ਏਡੇ ਏਡੇ ਨਾ, ਉਹਨਾਂ ਦੇ ਹੱਥ ਏਡੇ ਏਡੇ ਵੱਡੇ ਹੁੰਦੇ ਸੀ, ਐਡੀ ਮੁੱਠ ਭਰ ਦਿੰਦੇ ਸੀ।
ਨਹੀਂ,
ਜਿਹੜੀ ਅੱਜ ਕੱਲ ਦੀ ਬਾਲਟੀ ਨਾ ਇੱਕ ਮੁੱਠ
ਤੂੰ ਵੀ ਫਿਰ ਆਪਣੇ ਦਾਦੇ ਪੜਦਾਦੇ ਤੇ ਜਾਣਾ ਹੈ ਕਿ ਤੇਰੇ ਹੱਥ ਵਾਉਣੇ ਰਹਿ ਗਏ? ਕੀ ਗੱਲ,
ਯਾਰ, ਉਹ ਉਹਨਾਂ ਦੀ ਖੁਰਾਕ ਕੰਧਾਂ ਹੀ ਨਹੀਂ ਮਾਰਦੇ ਉਹਨਾਂ ਦੀ ਖੁਰਾਕ ਜ਼ਿਆਦਾ ਸੀ ਵੀਰ।
ਕੰਧਾਂ 'ਚ ਮਾਰਦਾ ਰਿਹਾ
ਤੇਰੇ ਵਾਰੀ ਰਾਸ਼ਨ ਮੁੱਕ ਗਿਆ ਸੀ।
ਖਰਾਕ ਨੂੰ ਦੱਸ ਆ।
ਯਾਰ, ਤੈਨੂੰ ਮੈਂ ਸਹੀ ਦੱਸਾਂ।
ਆ ਵੇਲਾ ਵੇਲਾ, ਮਹਾਰਾਜ ਦੇ ਬੇਟਾ ਜੀ ਕਹਿੰਦਾ ਤੁਹਾਡੇ ਲਈ ਰਾਸ਼ਨ ਖਤਮ ਹੋ ਗਿਆ ਸੀ।
ਨਹੀਂ, ਇਹ ਗੱਲ ਇਹਨੇ ਸਹੀ ਕੀਤੀ ਆ।
ਹੋਇਆ ਧੱਕਾ ਬਾਈ ਨਾਲ।
ਮੈਨੂੰ ਸੰਨ ਨਹੀਂ ਯਾਦ ਹੈਗੀ ਜਦੋਂ ਚੋਰਾਂ ਨੇ ਸਾਡੇ ਘਰੇ ਸੰਨ ਲਾਈ ਸੀ ਨਾ, ਉਹ
ਸੰਨ ਨਹੀਂ ਯਾਦ ਜਦੋਂ ਸਾਡੇ ਘਰ ਚੋਰਾਂ ਨੇ ਸੰਨ ਲਾਈ।
ਸੰਨ ਮਤਲਬ ਚੋਰੀ ਕੀਤੀ ਆ।
ਓਕੇ।
ਸੰਨ ਮਤਲਬ ਵੀ ਤਰੀਕ ਨਹੀਂ ਯਾਦ, ਈਅਰ ਨਹੀਂ ਯਾਦ ਮੈਨੂੰ, ਸਾਲ ਨਹੀਂ ਯਾਦ। ਉਹ ਸਾਲ ਉਹਨਾਂ ਨੇ ਹੋਰ ਤੇ ਕੁਝ ਲੱਭਾ ਨਹੀਂ ਉਹਨਾਂ ਨੂੰ, ਜਿਹੜਾ ਸਾਡੇ ਰਾਸ਼ਨ ਸੀ ਨਾ ਉਹੀ ਸਾਰਾ ਚੁੱਕ ਕੇ ਲੈ ਗਏ ਤੇ ਉਹਦੇ ਨਾਲ ਸਾਡੇ ਸਿਪਾਹੀ ਜਿਹੜੇ ਭੁੱਖੇ ਮਰ ਗਏ ਤੇ ਸਾਡਾ ਜਿਹੜਾ ਰਾਜ।
ਓ ਇਹ ਵੀ ਤੁਹਾਡੇ ਸਿਪਾਹੀਆਂ 'ਚ ਭਰਤੀ ਹੋਇਆ ਸੀ ਕਿਤੇ?
ਨਹੀਂ, ਇਹਨਾਂ ਦੇ ਵੱਡੇ ਜਿਹੜੇ ਨਾ ਉਹ ਸਾਡੇ ਉੱਥੇ ਸਿਪਾਹੀ ਹੁੰਦੇ ਸੀ।
ਇਹਨਾਂ ਦੇ ਵੱਡੇ?
ਹਾਂ ਹਾਂ, ਸੈਨਾਪਤੀ ਸੀ ਇਹਦਾ ਵੱਡੇ ਇਹਨਾਂ ਦੇ।
ਅੱਛਾ, ਤੇ ਇਹ ਕਿਹਦਾ ਪਤੀ ਹੁਣ?
ਆਹੋ। ਕਿਹਦਾ ਪਤੀ ਹੋਵੇ?
ਇਹ ਗੰਗਾ ਰਾਣੀ ਦਾ ਪਤੀ ਆ?
ਆਹੋ ਆਹੋ, ਤੈਨੂੰ ਕਿਸ ਤਰ੍ਹਾਂ ਪਤਾ ਗੰਗਾ ਰਾਣੀ ਦਾ ਪਤੀ?
ਇਹ ਗੰਗਾ ਰਾਣੀ ਦਾ ਪਤੀ। ਹਾਂ, ਗੰਗਾ ਰਾਣੀ ਇੱਕ ਦਿਨ ਇਹ ਸਾਈਕਲ ਤੇ ਮੈਂ ਵੇਖੇ ਦੋਵਾਂ ਜੀਆਂ ਨੂੰ ਗੇਟਵੇ ਟਰਮੀਨਲ ਤੇ।
ਤੈਨੂੰ ਗੰਗਾ ਰਾਣੀ ਦਾ ਕਿਸ ਤਰ੍ਹਾਂ ਪਤਾ ਵਾ?
ਨਹੀਂ ਵੀਰ ਜੀ, ਸਾਡਾ ਬੜਾ ਪੁਰਾਣਾ ਲਿੰਕ, ਆਪਾਂ ਦੋਵੇਂ ਭਰਾ ਆ ਇੱਕ ਹਿਸਾਬ ਦੇ ਤੁਹਾਨੂੰ।
ਤੁਸੀਂ ਭਰਾ, ਮੈਂ ਤੁਹਾਡਾ ਕਿਹੜਾ ਰਿਲੇਸ਼ਨ ਖਰਾਬ ਕੀਤਾ? ਮੈਂ ਤੇਰੀ ਵਹੁਟੀ ਦੀ ਗੱਲ ਕਰਨ ਡਿਆ। ਹਾਂ ਵੀਰ, ਅੱਗੇ ਫਿਰ ਦੱਸ।
ਹੁਣ ਮੈਂ ਸੋਚਣ ਡਿਆ ਵੀ ਆਪਣਾ ਦੋ ਚਾਰ ਘਰ ਛੱਡ ਕੇ ਨਾ ਇੱਕ ਪਲਾਟ ਖਾਲੀ ਹੈਗਾ ਵਾ, ਉਹ ਇਹਨੂੰ ਦਾਨ ਕਰਦਾ ਕਿਉਂਕਿ ਇਹਦੇ ਰਹਿਣ ਵਾਸਤੇ।
ਬਣਦਾ ਵੀ ਹੈ ਭਾਜੀ, ਇਹਨੂੰ ਕਰੋ ਦਾਨ, ਇਹਨੂੰ ਕੁਝ ਨਾ ਕੁਝ ਦਾਨ ਕਰਦੇ ਰਹੋ, ਤੁਹਾਡਾ ਭਲਾ ਹੋਣਾ ਜੀ, ਵੇਖਿਓ।
ਤੁਹਾਨੂੰ ਦਾਨ ਕਰੇ।
ਆਹੋ, ਗਿਫਟ।
ਯਾਰ ਗਿਫਟ ਕਰੂੰਗਾ।
ਅੱਛਾ, ਪਹਿਲਾਂ ਤਾਂ ਦਾਨ ਕਰੋਗੇ ਨਾ ਫਿਰ।
ਮੈਨੂੰ ਤੁਸੀਂ ਕੁਝ ਇਹੋ ਜਿਹੀ ਗੱਲ ਦੱਸੋ ਵੀ ਜਿਹੜਾ ਮੈਂ ਮਤਲਬ ਵੀ ਆਪਣੇ ਵੱਡਿਆਂ ਦੀ ਗੱਲ ਸੋਚ ਕੇ ਆਪਣੇ ਮਨ ਦੇ ਵਿੱਚ ਤੇ ਬਟਨ ਦੱਬਾਂ ਤੇ ਮੇਰੇ ਵੀ ਬਾਲਟੀਆਂ ਥੱਲੋਂ ਤਾਂਹ ਨੂੰ ਨਿਕਲਣ ਸੋਨੇ ਦੀਆਂ ਤੇ ਮੈਂ ਮੁੱਠਾ ਭਰ ਭਰ ਕੇ ਦੋਵੇਂ ਤੁਹਾਡੀ ਜੇਬਾਂ 'ਚ ਪਾਵਾਂ। ਦੱਸੋ, ਕੁਝ ਇਹੋ ਜਿਹੀ ਗੱਲ ਕਰੋ।
ਵੀਰ ਜੀ, ਬੈਠਾ ਬੜਾ ਉੱਚਾ ਆ।
ਭਾਈ ਤੁਹਾਡੀਆਂ ਤੁਸੀਂ ਮੁੱਠਾ ਭਰਨੇ, ਮਿੱਟੀ ਦੀਆਂ ਭਰ ਸਕਦੇ ਜੀ, ਥੱਲੇ ਤਾਂ ਕੱਖ ਨਹੀਂ ਜੀ ਨਿਕਲਣਾ।
ਬੈਠਾ ਹੀ ਬੜਾ ਉੱਚਾ ਆ, ਥੋੜਾ ਨੀਵਾਂ ਹੋ ਕੇ ਬਹਿਣਾ।
ਬਈ ਇੱਥੇ ਤੇ ਮਿੱਟੀ ਵੀ ਨਹੀਂ ਹੈਗੀ ਯਾਰ।
ਨੀਵਾਂ ਤੂੰ ਤੇ ਗੋਡੇ ਨਾਲ ਜੁੜਿਆ ਨਾ ਵੀ ਕੱਖ ਦੇ ਦੇ, ਬਾਸੀ ਸਹੀ ਦਊ ਤੈਨੂੰ।
ਯਾਰ ਸਾਨੂੰ ਉੱਚਾ ਬਹਿਣ ਦੀ ਆਦਤ ਹੈ, ਰਾਜੇ ਮਹਾਰਾਜੇ ਉੱਚੇ ਬਹਿੰਦੇ ਹੁੰਦੇ ਆ, ਬਾਕੀ ਸਾਰੇ ਥੱਲੇ ਬਹਿੰਦੇ ਹੁੰਦੇ ਆ।
ਆਹੋ,
ਇਹ ਮੇਰੀ ਗੱਦੀ ਆ ਯਾਰ।
ਅੱਛਾ, ਇੱਕ ਸਾਈਡ ਨੂੰ ਹੋ ਗਈ ਆ,
ਇੱਕ ਸਾਈਡ ਨੂੰ ਨਹੀਂ, ਇਹਦਾ ਬੈਲੈਂਸ ਹੋਣ ਵਾਲਾ ਕਿਉਂਕਿ ਆ ਫਰਸ਼ ਥੱਲੇ ਨੀਵਾਂ ਨਾ।
ਠੀਕ ਹੈ। ਤੇ ਇਹਨਾਂ ਦੇ ਪੜਦਾਦੇ ਨੇ ਕੱਖ ਕੀਤਾ ਕਿ ਬਸ ਖਾ ਪੀ ਕੇ ਚੱਲ ਗਏ ਦੁਨੀਆ ਤੋਂ?
ਉਹ ਜਦੋਂ ਮੇਰੇ ਵੱਡਿਆਂ ਨੇ ਇਹਦੇ ਪੜਦਾਦੇ ਨੂੰ ਰੱਖਿਆ ਸੀ ਐਜ਼ ਅ ਸੈਨਾਪਤੀ, ਸੈਨਾਪਤੀ ਮਤਲਬ ਵੀ ਸੈਨਾਪਤੀ ਮਤਲਬ ਵੀ ਸੈਨਾ ਜਿਹੜੀ ਹੁੰਦੀ ਨਾ, ਉਹਨਾਂ ਦਾ ਇੱਕ ਮਤਲਬ ਵੀ ਮੁਖੀਆ ਹੁੰਦਾ, ਹੈੱਡ।
ਸੈਨਾਪਤੀ।
ਤੇ ਇਹਦੇ ਤੇ ਮੇਰੇ ਹਿਸਾਬ ਨਾਲ ਪੜਦਾਦਾ ਲੈ ਕੇ ਸੈਨਾ ਸਾਰੀ ਭੱਜ ਜਾਂਦਾ ਨਾ ਲੜਾਈ ਦੇ ਟਾਈਮ ਤੇ।
ਤੇ ਉਹ ਨਹੀਂ, ਉਹ ਪੰਗਾ ਹੀ ਸਾਰਾ ਉੱਥੋਂ ਪਿਆ ਵਾ ਵੀ ਇਹਦਾ ਜਿਹੜਾ ਪੜਦਾਦਾ ਨਾ ਭੱਜਿਆ ਨਹੀਂ।
ਭੱਜ ਗਿਆ ਸੀ ਮੌਕੇ ਤੇ। ਹਾਂ,
ਸ਼ਾਮ ਦਾ ਟਾਈਮ ਹੁੰਦਾ ਸੀ ਉਦੋਂ ਐਕਸਰਸਾਈਜ਼ ਕਰਾਉਣੀ ਹੁੰਦੀ ਸੀ ਤੇ ਨਾਲੇ ਆਪਣਾ ਮਤਲਬ ਵੀ ਯੁੱਧ ਦੀ ਆਪਣਾ ਪ੍ਰੈਕਟਿਸ ਕਰਾਉਣੀ ਹੁੰਦੀ ਸੀ।
ਇਹਦੇ ਪੜਦਾਦੇ ਨੇ
ਹੈੱਡ ਸੀ ਨਾ ਭਾਜੀ।
ਆਹੋ, ਚਲੋ ਉਹੀ ਸਮਝ ਲਓ।
ਭਾਜੀ ਕਿੱਥੋਂ ਹੈੱਡ ਸੀ? ਭਾਜੀ ਤੇ ਹੁਣ ਜੰਮੇ ਆ ਲੈ।
ਤੇ ਇਹਨਾਂ ਦਾ ਪੜਦਾਦਾ ਹੀ ਕਰਦਾ ਹੁੰਦਾ ਸੀ ਕਿ ਉਹਨੂੰ ਖਾਣ ਪੀਣ ਦਾ ਬੜਾ ਸ਼ੌਕ ਹੈਗਾ ਸੀ।
ਅੱਛਾ,
ਉਹ ਲੈ ਜਾਂਦਾ ਸੀ, ਬਾਕੀ ਜਿਹੜੇ ਸੈਨਾ ਵੀ ਹੁੰਦਾ ਸੀ ਨਾ, ਉਹਨਾਂ ਨੂੰ ਲੈ ਜਾਂਦਾ ਸੀ ਕਿਤੇ ਰਾਸ਼ਨ ਖਵਾਉਣ ਵਾਸਤੇ। ਉਹ ਕਿਤੇ ਖਾਂਦਾ ਖਾਂਦਾ ਇੰਨਾ ਖਾਂਦਾ ਸੀ, ਬਾਅਦ ਚ ਉੱਥੇ ਸੌਂ ਜਾਂਦੇ ਹੁੰਦੇ ਸੀ।
ਫਿੱਟੇ ਮੂੰਹ ਇਹਦੇ ਪੜਦਾਦੇ ਦਾ। ਤੇ ਉਹ ਖਾ ਕੇ ਸਾਰੀ ਉਮਰ ਦਾ, ਇਹਦੇ ਵਾਸਤੇ ਕੁਛ ਛੱਡ ਕੇ ਨਹੀਂ ਗਏ। ਆ ਵੇਖ ਲੈ ਸਰੀਰ ਵੇਖ, ਮੈਨੂੰ ਤਾਂ ਕਈ ਵਾਰੀ ਇਹ ਵੀ ਡਰ ਹੁੰਦਾ ਹੈ ਕਿ ਹਵਾ ਨਾ ਉੱਡ ਨਾ ਜਾਵੇ, ਇਹਨੂੰ ਕਿਤੇ ਫੜ ਕੇ ਲਿਆਉਣਾ ਪੈਂਦਾ ਵੇ ਅਮਰੀਕਾ ਬਾਰਡਰ ਤੋਂ।
ਗਲਤੀ ਉਹਨਾਂ ਦੀ ਹੈ ਤੇ ਭੁਗਤਣ ਇਹ ਦਿਆ ਵਾ।
ਇਹਨੂੰ ਕਿਤੇ ਨਾਇਗਰਾ ਫਾਲ ਨਾ ਲੈ ਜਾਓ, ਉਥੋਂ ਪਾਣੀ ਚੋਂ ਕਿਤੇ ਹਵਾ ਨਾ ਹੀ ਇਹਨੂੰ ਰੁੜ ਗਿਆ ਨਾ, ਇਹਦੇ ਜਾ ਕੇ ਲੱਭਣਾ ਲੇਕ ਸ਼ੋਰ ਇਟੋਬੀਕੋ ਵਾਲੀ ਚ।
ਇਹਨੂੰ ਖਿਲਾਰਿਆ ਕੋਈ ਇੰਨਾ ਬੋਲਣ ਦਿਆ।
ਨਹੀਂ, ਮੇਰੀ ਗੱਲ ਸੁਣੋ ਭਾਜੀ, ਇਹ ਜਦੋਂ ਬਾਹਰ ਗਲੀ 'ਚ ਜਾਂਦਾ ਨਾ ਤੇ ਇਹਦੇ ਨਾਲ ਵੱਟੇ ਬੰਨ੍ਹ ਦਈਦੀ ਵੀ ਉੱਡ ਨਾ ਜਾਵੇ।
ਇਹ ਹੈਗਾ ਕੌਣ? ਦੰਦ ਵੇਖ ਕਿਵੇਂ ਕੱਢਣ ਦੇ, ਇਹਨੂੰ ਪੁੱਛ ਕੀ ਲੈਣਾ ਇੱਥੋਂ, ਉਹਨੂੰ ਖਿਲਾਰਿਆ ਕਿਉਂ ਹੀ?
ਇਹ ਤੇਰੀ ਤਾਰੀਫ ਹੀ ਕਰ,
ਮੈਂ ਇਹੋ ਦੰਦਾਂ ਨਾਲ ਤੇਰੇ ਦੰਦੀ ਵੱਢ ਦੇਣੀ ਤੇਰੇ ਮੈਂ ਪੱਟ ਤੇ ਤੇਰੇ, ਮੈਂ ਦੱਸਤਾ ਹੀ ਆ।
ਇਹ ਤੇ ਤਾਰੀਫ ਹੀ ਕਰਦਾ ਪਿਆ ਤੇਰੀ।
ਤਾਰੀਫ ਕਰਨਾ ਇਹਨੂੰ, ਸਮਝਾ ਇਹਨੂੰ।
ਤੇਰੀ ਜਿਵੇਂ ਤੇਰੀ ਕੀਤੀ ਉਦਾਂ ਹੀ ਮੇਰੀ ਹੁੰਦੀ।
ਮੈਂ ਤੇ ਰਾਜਾ ਮਹਾਰਾਜਾ ਯਾਰ, ਮੈਨੂੰ ਕੁਝ ਚੰਗਾ ਕਹੂਗਾ ਤੇ ਮੈਂ ਤਾਂ ਹੀ ਇਹਨੂੰ ਦਾਨ ਪੁੰਨ ਕਰੂੰਗਾ।
ਬੜਾ ਕੁਝ ਚੰਗਾ ਕਹਿ ਚੁੱਕਾ, ਤੂੰ ਸੁਣਿਆ ਨਹੀਂ।
ਹਾਂ,
ਆਹੋ, ਇਹਦੇ ਬਾਰੇ ਦੱਸੋ, ਇਹਨਾਂ ਦੇ ਪੜਦਾਦਿਆਂ ਬਾਰੇ ਦੱਸੋ ਹੋਰ ਕੁਛ ਸਾਨੂੰ। ਫਿਰ ਜਦੋਂ ਸੌ ਜਾਂਦੇ ਹੁੰਦੇ ਤੇ ਫਿਰ ਤਾਂ ਬਹੁਤ ਵੈਰੀ ਮੁੱਕੀ ਵਰਾ ਕੇ ਜਾਂਦੇ ਹੋਣਗੇ ਸੁੱਤੇ ਪਿਆਂ ਦੇ।
ਇਹ ਉਹੀ ਚੀਜ਼ ਦਾ ਘਾਟਾ ਪੈ ਗਿਆ ਸਰਕਾਰ ਨੂੰ, ਸਾਡੇ ਵੱਡਿਆਂ ਨੂੰ ਉਹ ਚੀਜ਼ ਥੱਲੇ ਲੈ ਕੇ ਬਹਿ ਗਈ ਨਾ।
ਤੇ ਜੇ ਤਾਂ ਇਹਨਾਂ ਦੇ ਬਜ਼ੁਰਗਾਂ ਨੇ ਤੁਹਾਡੇ ਵੱਡੇ ਵਡੇਰਿਆਂ ਨੂੰ ਥੱਲੇ ਲਾਇਆ ਨਾ, ਤੇ ਇਹ ਉਹ ਪੀੜ੍ਹੀ ਚਲਾਉਂਦਾ ਆਉਣ ਡਿਆ ਜੇ, ਇਹਨੇ ਹੁਣ ਤੁਹਾਨੂੰ ਥੱਲੇ ਲਾਉਣਾ ਜੇ।
ਸਾਡੇ ਵੱਡੇ ਭਾਜੀ ਇਹਨੇ ਮਾਫੀਆਂ ਮੰਗੀਆਂ ਵਾ, ਤਾਂ ਹੀ ਤੈਨੂੰ ਰੱਖਿਆ ਆਪਣੇ ਨਾਲ। ਇਹ ਕਹਿੰਦਾ ਵੀ ਜੋ ਮੇਰੇ ਵੱਡਿਆਂ ਕੋਈ ਗਲਤੀ ਹੋਈ ਨਾ ਮੈਂ ਨਹੀਂ ਕਰੂੰਗਾ, ਮੈਨੂੰ ਭਾਵੇਂ ਭੁੱਖਾ ਰੱਖ ਲਓ ਪਰ ਮੈਂ ਰਾਸ਼ਨ ਦੇ ਕੋਲ ਨਹੀਂ ਜਾਂਦਾ।
ਅੱਛਾ, ਤਾਈਓ ਫਿਰ ਭੁੱਖਾ, ਪਰ ਇੰਨਾ ਵਾ ਭੁੱਖਾ ਰੱਖੋਗੇ ਕਿ ਕਿਤੇ ਤੁਹਾਡੇ ਲਾਗੇ ਬੈਠਾ ਬੈਠਾ ਕਿਸੇ ਦਿਨ ਮਰ ਜੇ।
ਨਹੀਂ ਤਾਂ ਮੈਗੀ ਮੂਗੀ ਖਵਾ ਦਈਦੇ ਇਹਨੂੰ।
ਭਾਈ।
ਉਹ ਭਾਜੀ ਇਹਨੂੰ ਵੀ ਕੋਈ ਪੁੱਛ ਲਓ ਕਿ ਆਪਣਾ ਹੀ ਦੱਸੀ ਜਾਣਾ ਜੀ।
ਮੈਨੂੰ ਕੀ ਪੁੱਛਣਾ ਭਾਈ, ਦੱਸ ਮੈਂ ਅਗਲਾ ਬੰਨੇ ਵੀ।
ਗੱਲ ਉਹੀ ਆ ਵੀ ਜਦੋਂ ਇਹਦੇ ਵੱਡਿਆਂ ਨੂੰ ਆਪਾਂ ਰੱਖਿਆ ਨਾ ਸੈਨਾਪਤੀ, ਤੇ ਇਹ ਖਾ ਪੀ ਕੇ ਸੌ ਜਾਂਦੇ, ਤੇ ਜਿਹੜੇ ਬਾਕੀ ਜਿਹੜੇ ਸਾਡੇ ਐਂਟੀ ਹੈਗੇ ਸੀ, ਮੰਨ ਲਓ ਵੀ ਜਿਹੜੇ ਸਾਡੇ ਵਿਰੋਧੀ ਹੈਗੇ ਸੀ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹਨਾਂ ਦਾ ਸੈਨਾਪਤੀ ਜਿਹੜਾ ਆਲਸੀ ਹੈਗਾ, ਖਾ ਪੀ ਕੇ ਸੌ ਜਾਂਦਾ ਵਾ, ਉਹਨਾਂ ਨੇ ਰਾਤੋਂ ਰਾਤ ਹਮਲਾ ਕਰਕੇ ਨਾ ਇੱਕ ਤੇ ਸਾਡੇ ਸੈਨਾ ਮਾਰਤੀ ਤੇ ਇੱਕ ਸਾਰਾ ਰਾਸ਼ਨ ਖੋਹ ਕੇ ਲੈ ਗਏ।
ਇਹਨਾਂ ਦਾ ਪੜਦਾਦਾ ਭੜਕਾਉਣਾ ਸੀ ਪਹਿਲੇ, ਉਹ ਭੜਕਾਇਆ?
ਉਹ ਭਾਜੀ ਉਹਨੇ ਕਿਤੇ ਖੁੱਡ ਖੁੱਡ ਸੁਰੰਗ ਸੁਰੰਗ ਪੁੱਟੀ, ਉਹਦੇ ਵਿੱਚ ਛਾਲ ਮਾਰ ਕੇ ਲੱਭਾ ਹੀ ਨਹੀਂ ਮੁੜ ਕੇ।
ਇਹ ਕੀ ਗੱਲ, ਚੂਹਿਆਂ ਦੇ ਖਾਨਦਾਨ ਚੋਂ ਅਜੇ ਤੱਕ ਨਹੀਂ ਲੱਭੇ?
ਤਾਈਏ ਦੰਦ ਵੱਡੇ ਇਹਦੇ ਨਾਲ। ਇੱਕ ਤਾਂ
ਅੱਛਾ, ਤੁਹਾਡੇ ਕੋਲ ਹੁਣ ਜਹਾਜ਼ ਵੀ ਆ ਤੇ ਗੱਡੀਆਂ ਵੀ ਆ ਤੇ ਕਾਰਾਂ ਵੀ ਆ, ਹਨਾ?
ਭਾਜੀ ਸਾਡੇ ਕੋਲ ਤਾਂ ਬੜਾ ਕੁਝ ਹੈਗਾ ਜੀ। ਆਹ ਮੈਂ ਨਾ ਵੀ ਆਪਣਾ 100-200 ਕਿੱਲਾ ਨਾ ਆਪਣਾ ਉਤਰਾ ਗਿਫਟ ਕਰ ਦਿੰਦਾ, ਇਸ ਤਰ੍ਹਾਂ ਆਉਂਦੇ ਜਾਂਦੇ ਨਾ ਜਿਹੜੇ ਆਉਂਦੇ ਨਾ ਮੰਗਣ ਮੰਗਣ ਵਾਸਤੇ, ਉਹ ਕਿਤੇ ਆਪਾਂ ਦਾਨ ਪੁੰਨ ਕਰਦੇ ਆ, ਲਿਖ ਦੀ ਪ੍ਰਾਪਰਟੀ ਪ੍ਰੋਪਰਟੀ ਵਾਹਵਾ ਕੋਈ ਲਿਖਿਆ ਵਾ।
ਕੀ ਮਤਲਬ ਦਾਨ ਪੁੰਨ ਕਰ ਦਿੰਦੇ, ਐ ਲਿਖ ਦਿੰਦੇ ਜੇਗੇ। ਅੱਛਾ,
ਕਦੋਂ ਲਿਖਿਆ ਜੀ?
ਆਹੋ ਆਹੋ, ਆਪਾਂ ਨਾ ਪਤਾ ਕੀ ਆ, ਆਪਣੇ ਕੋਲ ਨਾ ਜਿਹੜੇ ਸਟੇਟਾਂ ਦੇ ਸਟੇਟ ਹੀ ਆਪਣੇ ਕੋਲ ਹੈਗੀ, ਆਪਣੇ ਨਾਂ ਦੇ ਸਟੇਟਾਂ ਸਟੇਟ ਹੀ ਆ, ਦੇਸ਼ ਵੀ ਆਪਣੇ ਨਾਂ ਤੇ ਹੈਗੀ ਗਈ।
ਉਹਨੂੰ ਦੱਸ ਕਦੋਂ ਕੁ ਲਿਖਿਆ, ਸ਼ਾਮੀ ਕਿ ਲਿਖਿਆ 7 ਵਜੇ? ਅੱਛਾ,
ਆਹੋ ਆਹੋ ਆਹੋ।
ਬੜੀ ਗੱਲਬਾਤ ਆ ਭਾਜੀ ਫਿਰ ਤੁਹਾਡੀ।
ਪਰ ਯਾਰ ਹੁਣ ਨਾ ਟਾਈਮ ਬੜਾ ਗਿਆ ਜੀ, ਮੈਂ ਘਰੇ ਜਾਣਾ ਯਾਰ, ਠੰਡ ਵੀ।
ਤੇ ਭਾਜੀ ਫਿਰ ਤੇ ਤੁਸੀਂ ਹੁਣ ਤੁਹਾਨੂੰ ਤੇ ਤੁਹਾਡੇ ਵਜ਼ੀਰ ਸਿਪਾਹੀ ਲੈਣ ਆਉਣਗੇ, ਤਾਂ ਤੁਸੀਂ ਤੇ ਰੱਥਾਂ ਤੇ ਜਾਓਗੇ, ਇੱਕ ਰੱਥ ਦੇ ਅੱਗੇ 10-10 ਘੋੜੇ ਹੋਣਗੇ ਜਿੱਤੇ ਤੁਸੀਂ ਤੇ ਉੱਤੇ ਜਾਓਗੇ ਹਨਾ। ਤੁਹਾਡੀ ਤੇ ਗੱਲਬਾਤ ਬੜੀ ਆ। ਹੁਣੇ ਤੁਹਾਨੂੰ ਪੁਸ਼ਾਕਾਂ ਪਾਉਣਗੇ, ਮੁਕਟ ਲਾਉਣਗੇ ਸੋਨੇ ਦਾ, ਫੇਰ ਹੀ ਤੁਸੀਂ ਘਰ ਜਾਓਗੇ ਹਨਾ।
ਤੁਸੀਂ ਮੈਨੂੰ ਮੇਰੇ ਵੱਡੇ ਵਡੇਰਿਆਂ ਦੀ ਜ਼ਿੰਦਗੀ ਵਿੱਚ ਲੈ ਗਏ ਜੇ ਮੈਨੂੰ ਬੜਾ।
ਉਹਨਾਂ ਦਾ ਕੁਝ ਬਚਿਆ ਵੀ ਆ ਕਿ ਸਭ ਕੁਝ ਲਟਾ ਕੇ ਚੱਲ ਗਏ ਉਹ?
ਭਾਜੀ ਇਸ ਟਾਈਮ ਤੇ ਕੁਝ ਨਹੀਂ ਹੈਗਾ, ਮੈਨੂੰ ਆਪਣਾ ਪ੍ਰੈਸਟੋ ਦੇ ਦਿਓ, ਮੈਂ ਘਰੇ ਜਾਣਾ ਭਾਜੀ। ਮੇਰੇ ਕੋਲ ਭਾਜੀ $5 ਵੀ ਨਹੀਂ ਹੈਗੇ, ਤੇਰੇ ਕੋਲ ਹੈਗੇ ਦੇ ਦੇ ਯਾਰ।
ਫੜਮੋ ਤੇਰਾ।
ਬੜੀ ਕਹਾਣੀਆਂ ਮਾਰੀਆਂ, ਨਿਕਲਿਆ ਕੱਖ ਨਹੀਂ ਵਿੱਚੋਂ।
ਤੇ ਨਹੀਂ, ਇਹਨਾਂ ਦੇ ਬਜ਼ੁਰਗ ਵੀ ਤੁਹਾਡੇ ਨਾਲ ਮਰੇ ਮੁਰੇ ਆ, ਇਹਦਾ ਵੀ ਸੋਚ ਲਓ, ਇਹਨੂੰ ਵੀ ਨਾਲ ਪ੍ਰੈਸਟੋ ਤੇ ਲੈ ਜਾਓ।
ਮੈਂ ਵੀ ਭਾਜੀ ਯਾਰ ਦੋਸਤ ਨੂੰ ਫੋਨ ਕਰਨ ਲੱਗਾ, ਮੈਨੂੰ ਲੈਣ ਆਉਣ ਲੱਗਾ ਵਾ।
ਤੈਨੂੰ ਬਾਈ ਐਂਬੂਲੈਂਸ ਨੂੰ ਫੋਨ ਕਰ, ਤੈਨੂੰ ਉਹਨੇ ਲੈਣਾ।
ਭਾਜੀ ਏਦਾਂ ਨਹੀਂ ਯਾਰ, ਕਿਉਂ ਬੋਲਣ ਦੇ ਇੰਨਾ ਹੈਗਾ ਕੌਣ, ਇਹਨੂੰ ਪੁੱਛਾਂ।
ਯਾਰ ਚਲੋ ਬਾਈ, ਬਾਈ ਨੂੰ ਫੜ ਫੜ ਕੇ ਲੈ ਆ ਯਾਰ, ਹਵਾ ਬੜੀ ਤੇਜ਼ ਵਗਣ ਵਾਲੀ ਊ ਤੇ ਇਹਨੇ ਕਿਤੇ ਰੁੜ ਰੁੜ ਜਾਣਾ ਯਾਰ।
$5 ਦੇ $5 ਦੇ ਦੋ।
ਹਵਾ 'ਚ ਉੱਡ ਜਾਣਾ ਈ, ਹੈਂ? ਤੇਰੇ ਮਹਾਰਾਜੇ ਕੁਝ ਨਹੀਂ ਛੱਡ ਕੇ ਗਏ। ਆ ਸੜਕ ਛੁੜਕ ਪੁੱਟ ਕੇ ਵੇਖ ਲੈ ਥੱਲੇ ਕੀ ਤੇ ਦੱਬ ਕੇ ਗਏ ਹੁਣ ਕਿਤੇ ਸੋਨੇ ਦੀਆਂ ਗਾਗਰਾਂ। ਆਹੋ, ਐਡੀ ਤੁਸੀਂ ਫੁਕਰੀ ਡਏ ਹੋ ਮਾਰਨ।
ਚੱਲ
ਤੁਹਾਡੇ ਕਿਤੇ ਬਜ਼ੁਰਗ ਕਿਤੇ ਸੈਨਾਪਤੀ ਰਹੇ ਤੁਹਾਡੇ।
ਇਹਨੂੰ ਵੀ ਤੇ ਕਹਿ ਕੁਛ ਹੈਗਾ, ਕੌਣ ਹੈ?
ਇਹਨੂੰ ਵੀ ਲੈ ਜਾ ਤੇ ਮੈਂ ਤੁਹਾਨੂੰ ਦੱਸਤਾ ਹੀ, ਤੇ ਤੁਹਾਨੂੰ ਹੁਣੇ 5 ਮਿੰਟ ਤੱਕ ਤੁਸੀਂ ਨਾ ਗਏ ਤੇ ਦੋਵਾਂ ਨੂੰ ਐਂਬੂਲੈਂਸ ਲੈਣ ਆਊਗੀ। ਨਿਕਲੋ ਸਾਲੇ ਫੁਕਰੇ ਜੇ।
ਚੱਲ ਆਪਾਂ ਤੁਰ ਕੇ।
ਚੱਲ ਵੱਡਾ ਮਹਾਰਾਜਾ, ਚੱਲ ਵਜ਼ੀਰ। ਇੰਨੀਆਂ ਫੁਕਰੀਆਂ ਮਾਰੀ ਜਾਂਦੇ ਆ।